punjab की भगवंत मान सरकार ने लैंड पूलिंग पॉलिसी वापस ले ली है। हमारे साथ बातचीत करने के लिए कांग्रेस पार्टी के वरिष्ठ नेता सांसद डॉक्टर अमर सिंह साहब हैं। डॉक्टर साहब, पहले punjab हरियाणा हाई कोर्ट का ऑर्डर आता है और उसके बाद भगवंत मान सरकार जिस लैंड पूलिंग पॉलिसी को punjab के डेवलपमेंट के लिए बहुत ज़रूरी बता रही थी, उसको वापस ले लिया।
ਤੇ ਅਸੀਂ ਤੇ ਇਹੋ ਹੀ ਕਹਿੰਦੇ ਆ ਕਿ ਦੇਖੋ, ਲੋਕਾਂ ਦੇ ਪ੍ਰੈਸ਼ਰ 'ਚ, ਕਿਸਾਨਾਂ ਦੇ ਪ੍ਰੈਸ਼ਰ 'ਚ ਔਰ ਪੋਲੀਟੀਕਲ ਪਾਰਟੀਆਂ ਦੇ ਔਰ ਖਾਸ ਕਰ ਕਾਂਗਰਸ ਦੇ ਪ੍ਰੈਸ਼ਰ 'ਚ ਇਹਨਾਂ ਨੇ ਵਾਪਸ ਲਈ ਹੈ, ਕਿਉਂਕਿ ਅਸੀਂ ਇਹਨਾਂ ਨੂੰ ਚੈਲੰਜ ਕੀਤਾ ਸੀ ਕਿ 1 ਇੰਚ ਜ਼ਮੀਨ ਨਹੀਂ ਲੈਣ ਦੇਵਾਂਗੇ ਤੁਹਾਨੂੰ, ਕਿਉਂਕਿ ਸਭ ਤੋਂ ਪਹਿਲਾਂ ਗਮਾਡਾ ਦੇ ਸਾਹਮਣੇ ਲੁਧਿਆਣਾ ਅਸੀਂ ਉਹ ਗਲਾਡਾ ਦੇ ਸਾਹਮਣੇ ਅਸੀਂ ਪ੍ਰਦਰਸ਼ਨ ਕੀਤਾ ਸੀ। ਉੱਥੇ 500-700 ਲੋਕ ਕਿਸਾਨ ਵਿਚਾਰੇ ਟਰੈਕਟਰ ਲੈ ਕੇ ਆਏ ਜਿਨ੍ਹਾਂ ਦੇ ਜ਼ਮੀਨਾਂ ਲੈ ਰਹੇ ਸੀ। ਤੇ ਇਸ ਕਰਕੇ ਇਹ ਸਾਰੇ punjab 'ਚ ਇਹਨਾਂ ਨੂੰ ਲੋਕ ਪਿੰਡਾਂ 'ਚ ਵੜਨ ਨਹੀਂ ਦੇ ਰਹੇ, ਪੋਸਟਰ ਲਾ ਰਹੇ ਸੀ ਕਿ ਆਮ ਪਾਰਟੀ ਦੇ ਲੋਕ। ਇਹਨਾਂ ਨੇ ਇਹ ਦੇਖਦੇ ਹੋਏ ਕਿ ਸਾਡਾ ਹਾਲਤ ਬਹੁਤ ਖਰਾਬ ਹੋਣੀ ਆ punjab 'ਚ, ਤਾਂ ਵਾਪਸ ਲਿਆ। ਵੈਸੇ ਇਹਨਾਂ ਦਾ ਲੁੱਟਣ ਦਾ ਇਰਾਦਾ ਸੀ punjab ਨੂੰ। ਬਹੁਤ ਵੱਡੇ ਵੱਡੇ ਕੋਲੋਨਾਈਜ਼ਰ, ਅਰੇ ਚੰਡੀਗੜ੍ਹ 30-40 ਹਜ਼ਾਰ ਏਕੜ 'ਚ ਬਣਿਆ ਸੀ, ਇਹ 60-65 ਹਜ਼ਾਰ ਏਕੜ, ਮਤਲਬ ਦੋ ਚੰਡੀਗੜ੍ਹ, ਡੂਢ ਚੰਡੀਗੜ੍ਹ ਬਣਾਉਣਾ ਇਹਨਾਂ ਨੇ ਕੀ ਬਣਾਉਣਾ ਚਾਹੁੰਦੇ ਸੀ? ਕਿਉਂ ਬਣਾਉਣਾ ਚਾਹੁੰਦੇ ਸੀ? ਡਿਮਾਂਡ ਕਿੱਥੇ ਹੈਗੀ ਆ? ਕੋਈ ਡਿਮਾਂਡ ਨਹੀਂ ਆ। 25 ਤੋਂ 27 ਹਜ਼ਾਰ ਪਲਾਟ ਇਹਨਾਂ ਦੀ ਜਾਣਕਾਰੀ ਹੈ ਕਿ punjab ਦੀਆਂ ਸਰਕਾਰੀ ਸਕੀਮਾਂ 'ਚ ਖਾਲੀ ਪਿਆ। ਮੋਹਾਲੀ 'ਚ ਇੰਨੇ ਪਲਾਟ ਖਾਲੀ ਪਏ ਹੈਗੇ ਆ, ਜਿੰਨੇ ਜਿੰਨੇ ਉਹ ਬਾਹਰ ਵਾਲੇ ਸੈਕਟਰ ਹੈਗੇ। ਤੇ ਕਿਹੜੀ ਡਿਮਾਂਡ ਸੀ? ਇਹ ਤਾਂ ਲੁੱਟਣ ਲਈ punjab 'ਚ ਇਹਨਾਂ ਨੇ ਪੈਸਾ ਬਣਾਉਣ ਲਈ ਬਣਾਏ ਸੀ ਸਕੀਮ। ਲੋਕਾਂ ਨੇ ਇਹਨਾਂ ਨੂੰ ਨਹੀਂ ਕਰਨ ਦਿੱਤਾ। Punjab ਦੇ ਲੋਕ ਤਾਂ ਇੰਨੇ ਤਾਕਤਵਰ ਨੇ ਕਿ ਉਹਨਾਂ ਨੇ ਜਿਹੜਾ ਪ੍ਰਧਾਨ ਮੰਤਰੀ ਆਪਣਾ ਕਿਸੇ ਨੂੰ ਕਿਸੇ ਦਾ ਕਹਿਣਾ ਨਹੀਂ ਮੰਨਦਾ, ਉਹਨਾਂ ਉਹਦੇ ਵੀ ਗੋਡੇ ਲਵਾਤੇ ਸੀ। ਇਹ ਕੀ ਹੈਗੇ ਸੀ, ਇਹਨਾਂ ਦੇ ਵੀ ਗੋਡੇ ਲਵਾਤੇ punjab ਦੇ ਲੋਕਾਂ ਨੇ।
जो आप कह रहे हैं कि प्रधानमंत्री को punjab के किसानों ने झुका दिया, आज भगवंत मान को भी झुका दिया। बीजेपी कह रही है कि ये तो सारा हमारे पॉलिटिकल प्रेशर से हुआ, हम राज्यपाल से तीन तीन बार मिलने गए और एक पूरा माहौल बनाया। कांग्रेस पार्टी क्या इसका क्रेडिट ले रही है या इसका क्रेडिट सिर्फ और सिर्फ किसानों को और किसानों की नाराजगी को देख के भगवंत मान सरकार ने?
ਨਹੀਂ, ਦੇਖੋ, ਇਹ ਤੇ ਕਿਸਾਨ ਤੇ ਮੇਨ ਸੀ, ਉਹਦੇ 'ਚ ਕੋਈ ਡਾਊਟ ਵਾਲੀ ਗੱਲ ਨਹੀਂ। ਉਹ ਤੇ ਕਿਸਾਨ ਹੀ ਮੇਨ ਸੀ। ਕਿਸਾਨ ਔਰ ਆਮ ਲੋਕ ਜਿਨ੍ਹਾਂ ਦਾ ਨਹੀਂ ਪਲਾਟ ਵੀ ਆ ਰਿਹਾ ਸੀ, ਉਹ ਵੀ ਖੜੇ ਸੀ। ਅਸੀਂ ਕਾਂਗਰਸ ਵਾਲੇ ਪਹਿਲੇ ਦਿਨ ਤੋਂ ਨਾਲ ਸੀ, ਬੀਜੇਪੀ ਵਾਲੇ ਤਾਂ ਬਾਅਦ ਚ ਆਏ ਆ, ਪਹਿਲਾਂ ਥੋੜ੍ਹੀ ਆਏ ਆ। ਇਹ ਕਈ ਦਿਨ ਬਾਅਦ ਜਦੋਂ ਇਹਨਾਂ ਨੂੰ ਲੱਗਿਆ ਕਿ ਕਾਂਗਰਸ ਨੇ ਪ੍ਰੋਟੈਸਟ ਸ਼ੁਰੂ ਕਰਤਾ, ਸਾਡਾ ਹੋ ਗਿਆ, ਉਦੋਂ ਬਾਅਦ ਬਿਆਨ ਆਏ ਸੀ ਇਹਨਾਂ ਦੇ। ਇਹ ਤਾਂ ਕੀ ਕ੍ਰੈਡਿਟ ਲਈ ਜਾਂਦੇ ਤੁਸੀਂ? ਫਿਰ ਉਹ ਤਿੰਨ ਕਾਲੇ ਕਾਨੂੰਨ ਕਿਉਂ ਬੀਜੇਪੀ ਵਾਲਿਆਂ ਨੂੰ ਪੁੱਛਣਾ ਚਾਹੁੰਦੇ, ਕਿਉਂ ਬਣਾਏ ਸੀ ਫਿਰ ਤੁਸੀਂ? ਉਹ 1.5 1.75 ਸਾਲ ਕਿਸਾਨਾਂ ਨੂੰ ਰੁਲਾਇਆ ਕਿਉਂ ਸੀ ਤੁਸੀਂ? 700 ਕਿਸਾਨ ਉੱਥੇ ਸ਼ਹੀਦ ਹੋ ਗਿਆ ਸੀ, ਉਹ ਤੁਸੀਂ ਕਿਉਂ ਕੀਤਾ ਸੀ, ਦੱਸੋ ਜੀ? ਔਰ ਸਭ ਲੋਕਾਂ ਦਾ ਨੁਕਸਾਨ ਕਰਕੇ ਜਦੋਂ ਇਲੈਕਸ਼ਨ ਆ ਰਹੀ ਸੀ, ਉਹ ਆਪਣਾ ਯੂਪੀ ਚ ਔਰ punjab ਚ, ਉਦੋਂ ਤੁਸੀਂ ਵਾਪਸ ਲਿਆ। ਤੁਸੀਂ ਤਾਂ ਇਲੈਕਸ਼ਨ ਨੂੰ ਦੇਖ ਕੇ ਵਾਪਸ ਲਿਆ ਸੀ, ਕੋਈ ਸ਼ਰਾਫਤ ਨਾਲ ਥੋੜੀ ਵਾਪਸ ਲਿਆ ਸੀ।
आम आदमी पार्टी कह रही है कि वो ये जो लैंड पूलिंग पॉलिसी थी, दरअसल ये ऑर्गेनाइज करने के लिए, स्मार्ट शहर बनाने के लिए, लोगों के भलाई के लिए, डेवलपमेंट के लिए कर रहे थे। आप लोगों ने, यानी कांग्रेस पार्टी और बीजेपी ने किसानों को गुमराह किया, punjab के नौजवान लोगों को गुमराह किया आप लोगों ने।
ਤਾਂ ਬਈ ਇਸ ਪਾਵਰ 'ਚ ਇਹ ਆ, ਗੁੰਮਰਾਹ ਦੂਸਰੇ ਲੋਕਾਂ ਤੇ, ਮਤਲਬ ਗੁੰਮਰਾਹ ਕਿਵੇਂ? ਮਤਲਬ ਕਿਸਾਨ ਆਪਣੀ ਜ਼ਮੀਨ ਦੀ ਰੱਖਿਆ ਕਰ ਰਿਹਾ, ਉਹਦੀ ਸਿਕਿਉਰਿਟੀ ਉਹ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਉਹਨੂੰ ਇਹ ਗੁੰਮਰਾਹ ਕਹਿ ਰਹੇ ਆ। ਲੋਕਾਂ ਦੀ ਰੋਜ਼ੀ ਰੋਟੀ ਇਹ ਖਾਣ ਦੀ ਕੋਸ਼ਿਸ਼ ਕਰ ਰਹੇ ਸੀ ਕੋਲੋਨਾਈਜ਼ਰਸ ਦੇ ਨਾਲ ਪਾਰਟਨਰਸ਼ਿਪ ਕਰਕੇ। ਇਹ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੈਗੇ ਆ? ਤੇ ਫਿਰ ਕਰਨ, ਫਿਰ ਪਾਲਿਸੀ ਵਾਪਸ ਕਿਉਂ ਲੈ ਰਹੇ ਆ? ਅਗਰ ਇਹਨਾਂ ਦੇ ਮਨ 'ਚ ਅਜੇ ਵੀ ਹੈ ਤੇ ਪਾਲਿਸੀ ਕੰਟੀਨਿਊ ਕਰਨ ਫਿਰ। ਹੁਣ ਤੇ ਦੇਖੋ punjab 'ਚ ਕੀ ਨਜ਼ਾਰਾ ਆਉਂਦਾ।
2027 के चुनाव में बड़ा मुद्दा रहेगा इस तरह से जो आप कह रहे कॉलोनाइजर के को फायदा पहुंचाने के लिए या पैसे बनाने के लिए आम आदमी पार्टी ने अगर इसको लेके आए इस पॉलिसी।
ਅਸੀਂ ਤਾਂ ਕਹਿੰਦੇ ਆ ਕਿਉਂਕਿ punjab ਸਰਕਾਰ ਦਾ ਤਾਂ ਆਪਣਾ ਡੇਲੀ ਦਾ ਖਰਚਾ ਲੋਨ ਤੇ ਹੈਗਾ। ਅਗਰ ਆਪਾਂ 65,000 ਏਕੜ ਨੂੰ ਦੇਖੀਏ, ਐਵਰੇਜ ਲਾਈਏ, 50 ਲੱਖ ਤੋਂ 1 ਕਰੋੜ ਰੁਪਏ ਡਿਵੈਲਪਮੈਂਟ ਹੀ ਲੱਗਦਾ ਤੇ 20, 25, 30 ਹਜ਼ਾਰ ਕਰੋੜ ਚਾਹੀਦਾ। ਇਹਨਾਂ ਕੋਲ ਪੈਸੇ ਹੈਗੇ ਆ? ਇਹ ਤਾਂ ਰੋਜ਼ ਲੋਨ ਲੈ ਕੇ ਤੇ ਇਹਨਾਂ ਦੀ ਸਰਕਾਰ ਚੱਲ ਰਹੀ ਹੈ ਤੇ ਕੀ ਗੱਲਾਂ ਕਰੀ ਜਾਂਦੇ? ਕਿਹੜਾ ਵਿਕਾਸ ਕਰਨਾ ਸੀ? ਇਹ ਤਾਂ ਬਿਲਕੁਲ ਲੋਕਾਂ ਨੂੰ ਲੈਂਡ ਹੈਂਡਓਵਰ ਕਰਨੀ ਸੀ ਔਰ ਜੋ ਕੁਝ ਵੀ ਉਹਦੇ 'ਚ ਹੁੰਦਾ ਸਾਰੀ ਦੁਨੀਆ ਨੂੰ ਪਤਾ ਹੈਗਾ। ਬਿਲਕੁਲ ਇਹਨਾਂ ਦਾ ਗਲਤ ਫੈਸਲਾ ਸੀ, ਲੈਂਡ ਐਕੁਜੀਸ਼ਨ ਐਕਟ ਦਾ ਵਿਰੋਧ ਸੀ, ਉਹਦੀ ਵਾਇਲੇਸ਼ਨ ਕਰ ਰਹੇ ਸੀ। ਇਸ ਕਰਕੇ ਕੋਰਟਸ ਵੀ ਇੰਟਰਫੇਅਰ ਕੀਤੇ ਔਰ ਲੋਕ ਵੀ ਇੰਟਰਫੇਅਰ ਕੀਤੇ।
धन्यवाद। तो साफ तौर से डॉक्टर साहब का कहना है कि यही वजह है कि पहले अदालत ने इस पे रोक लगाया और उसके बाद सरकार को मजबूर होकर भगवंत मान सरकार को इस पॉलिसी को वापस लेना पड़ा। कैमरामैन फिरोज के साथ अजय झा, dainiksavera, दिल्ली। punjab की भगवंत मान सरकार ने लैंड पूलिंग पॉलिसी वापस ले ली है। हमारे साथ बातचीत करने के लिए कांग्रेस पार्टी के वरिष्ठ नेता सांसद डॉक्टर अमर सिंह साहब हैं। डॉक्टर साहब, पहले punjab हरियाणा हाई कोर्ट का ऑर्डर आता है और उसके बाद भगवंत मान सरकार जिस लैंड पूलिंग पॉलिसी को punjab के डेवलपमेंट के लिए बहुत ज़रूरी बता रही थी, उसको वापस ले लिया।
ਤੇ ਅਸੀਂ ਤੇ ਇਹੋ ਹੀ ਕਹਿੰਦੇ ਆ ਕਿ ਦੇਖੋ, ਲੋਕਾਂ ਦੇ ਪ੍ਰੈਸ਼ਰ 'ਚ, ਕਿਸਾਨਾਂ ਦੇ ਪ੍ਰੈਸ਼ਰ 'ਚ ਔਰ ਪੋਲੀਟੀਕਲ ਪਾਰਟੀਆਂ ਦੇ ਔਰ ਖਾਸ ਕਰ ਕਾਂਗਰਸ ਦੇ ਪ੍ਰੈਸ਼ਰ 'ਚ ਇਹਨਾਂ ਨੇ ਵਾਪਸ ਲਈ ਹੈ, ਕਿਉਂਕਿ ਅਸੀਂ ਇਹਨਾਂ ਨੂੰ ਚੈਲੰਜ ਕੀਤਾ ਸੀ ਕਿ 1 ਇੰਚ ਜ਼ਮੀਨ ਨਹੀਂ ਲੈਣ ਦੇਵਾਂਗੇ ਤੁਹਾਨੂੰ, ਕਿਉਂਕਿ ਸਭ ਤੋਂ ਪਹਿਲਾਂ ਗਮਾਡਾ ਦੇ ਸਾਹਮਣੇ ਲੁਧਿਆਣਾ ਅਸੀਂ ਉਹ ਗਲਾਡਾ ਦੇ ਸਾਹਮਣੇ ਅਸੀਂ ਪ੍ਰਦਰਸ਼ਨ ਕੀਤਾ ਸੀ। ਉੱਥੇ 500-700 ਲੋਕ ਕਿਸਾਨ ਵਿਚਾਰੇ ਟਰੈਕਟਰ ਲੈ ਕੇ ਆਏ ਜਿਨ੍ਹਾਂ ਦੇ ਜ਼ਮੀਨਾਂ ਲੈ ਰਹੇ ਸੀ। ਤੇ ਇਸ ਕਰਕੇ ਇਹ ਸਾਰੇ punjab 'ਚ ਇਹਨਾਂ ਨੂੰ ਲੋਕ ਪਿੰਡਾਂ 'ਚ ਵੜਨ ਨਹੀਂ ਦੇ ਰਹੇ।
ਪੋਸਟਰ ਲਾ ਰਹੇ ਸੀ ਕਿ ਆਮ ਪਾਰਟੀ ਦੇ ਲੋਕ, ਇਹਨਾਂ ਨੇ ਇਹ ਦੇਖਦੇ ਹੋਏ ਕਿ ਸਾਡਾ ਹਾਲਤ ਬਹੁਤ ਖਰਾਬ ਹੋਣੀ ਆ punjab 'ਚ, ਤਾਂ ਵਾਪਸ ਲਿਆ। ਵੈਸੇ ਇਹਨਾਂ ਦਾ ਲੁੱਟਣ ਦਾ ਇਰਾਦਾ ਸੀ punjab ਨੂੰ। ਬਹੁਤ ਵੱਡੇ ਵੱਡੇ ਕੋਲੋਨਾਈਜ਼ਰ, ਅਰੇ ਚੰਡੀਗੜ੍ਹ 30-40 ਹਜ਼ਾਰ ਏਕੜ 'ਚ ਬਣਿਆ ਸੀ, ਇਹ 60-65 ਹਜ਼ਾਰ ਏਕੜ, ਮਤਲਬ ਦੋ ਚੰਡੀਗੜ੍ਹ, ਡੂਢ ਚੰਡੀਗੜ੍ਹ ਬਣਾਉਣਾ ਇਹਨਾਂ ਨੇ ਕੀ ਬਣਾਉਣਾ ਚਾਹੁੰਦੇ ਸੀ? ਕਿਉਂ ਬਣਾਉਣਾ ਚਾਹੁੰਦੇ ਸੀ? ਡਿਮਾਂਡ ਕਿੱਥੇ ਹੈਗੀ ਆ? ਕੋਈ ਡਿਮਾਂਡ ਨਹੀਂ ਆ। 25 ਤੋਂ 27 ਹਜ਼ਾਰ ਪਲਾਟ ਇਹਨਾਂ ਦੀ ਜਾਣਕਾਰੀ ਹੈ ਕਿ punjab ਦੀਆਂ ਸਰਕਾਰੀ ਸਕੀਮਾਂ 'ਚ ਖਾਲੀ ਪਿਆ। ਮੋਹਾਲੀ 'ਚ ਇੰਨੇ ਪਲਾਟ ਖਾਲੀ ਪਏ ਹੈਗੇ ਆ, ਜਿੰਨੇ ਜਿੰਨੇ ਉਹ ਬਾਹਰ ਵਾਲੇ ਸੈਕਟਰ ਹੈਗੇ। ਤੇ ਕਿਹੜੀ ਡਿਮਾਂਡ ਸੀ? ਇਹ ਤਾਂ ਲੁੱਟਣ ਲਈ punjab 'ਚ ਇਹਨਾਂ ਨੇ ਪੈਸਾ ਬਣਾਉਣ ਲਈ ਬਣਾਏ ਸੀ ਸਕੀਮ। ਲੋਕਾਂ ਨੇ ਇਹਨਾਂ ਨੂੰ ਨਹੀਂ ਕਰਨ ਦਿੱਤਾ। punjab ਦੇ ਲੋਕ ਤਾਂ ਇੰਨੇ ਤਾਕਤਵਰ ਨੇ ਕਿ ਉਹਨਾਂ ਨੇ ਜਿਹੜਾ ਪ੍ਰਧਾਨ ਮੰਤਰੀ ਆਪਣਾ ਕਿਸੇ ਨੂੰ ਕਿਸੇ ਦਾ ਕਹਿਣਾ ਨਹੀਂ ਮੰਨਦਾ, ਉਹਨਾਂ ਉਹਦੇ ਵੀ ਗੋਡੇ ਲਵਾਤੇ ਸੀ। ਇਹ ਕੀ ਹੈਗੇ ਸੀ, ਇਹਨਾਂ ਦੇ ਵੀ ਗੋਡੇ ਲਵਾਤੇ punjab ਦੇ ਲੋਕਾਂ ਨੇ।
जो आप कह रहे हैं कि प्रधानमंत्री को punjab के किसानों ने झुका दिया, आज भगवंत मान को भी झुका दिया। बीजेपी कह रही है कि ये तो सारा हमारे पॉलिटिकल प्रेशर से हुआ, हम राज्यपाल से तीन तीन बार मिलने गए और एक पूरा माहौल बनाया। कांग्रेस पार्टी क्या इसका क्रेडिट ले रही है या इसका क्रेडिट सिर्फ और सिर्फ किसानों को और किसानों की नाराजगी को देख के भगवंत मान सरकार ने?
ਨਹੀਂ, ਦੇਖੋ, ਇਹ ਤੇ ਕਿਸਾਨ ਤੇ ਮੇਨ ਸੀ, ਉਹਦੇ 'ਚ ਕੋਈ ਡਾਊਟ ਵਾਲੀ ਗੱਲ ਨਹੀਂ। ਉਹ ਤੇ ਕਿਸਾਨ ਹੀ ਮੇਨ ਸੀ। ਕਿਸਾਨ ਔਰ ਆਮ ਲੋਕ ਜਿਨ੍ਹਾਂ ਦਾ ਨਹੀਂ ਪਲਾਟ ਵੀ ਆ ਰਿਹਾ ਸੀ, ਉਹ ਵੀ ਖੜੇ ਸੀ। ਅਸੀਂ ਕਾਂਗਰਸ ਵਾਲੇ ਪਹਿਲੇ ਦਿਨ ਤੋਂ ਨਾਲ ਸੀ, ਬੀਜੇਪੀ ਵਾਲੇ ਤਾਂ ਬਾਅਦ ਚ ਆਏ ਆ, ਪਹਿਲਾਂ ਥੋੜੀ ਆਏ ਆ। ਇਹ ਕਈ ਦਿਨ ਬਾਅਦ ਜਦੋਂ ਇਹਨਾਂ ਨੂੰ ਲੱਗਿਆ ਕਿ ਕਾਂਗਰਸ ਨੇ ਪ੍ਰੋਟੈਸਟ ਸ਼ੁਰੂ ਕਰਤਾ, ਸਾਡਾ ਹੋ ਗਿਆ, ਉਦੋਂ ਬਾਅਦ ਬਿਆਨ ਆਏ ਸੀ ਇਹਨਾਂ ਦੇ। ਇਹ ਤਾਂ ਕੀ ਕ੍ਰੈਡਿਟ ਲਈ ਜਾਂਦੇ ਤੁਸੀਂ? ਫਿਰ ਉਹ ਤਿੰਨ ਕਾਲੇ ਕਾਨੂੰਨ ਕਿਉਂ ਬੀਜੇਪੀ ਵਾਲਿਆਂ ਨੂੰ ਪੁੱਛਣਾ ਚਾਹੁੰਦੇ, ਕਿਉਂ ਬਣਾਏ ਸੀ ਫਿਰ ਤੁਸੀਂ? ਉਹ 1.5 ਪੌਣੇ 2 ਸਾਲ ਕਿਸਾਨਾਂ ਨੂੰ ਰੁਲਾਇਆ ਕਿਉਂ ਸੀ ਤੁਸੀਂ? 700 ਕਿਸਾਨ ਉੱਥੇ ਸ਼ਹੀਦ ਹੋ ਗਿਆ ਸੀ, ਉਹ ਤੁਸੀਂ ਕਿਉਂ ਕੀਤਾ ਸੀ, ਦੱਸੋ ਜੀ? ਔਰ ਸਭ ਲੋਕਾਂ ਦਾ ਨੁਕਸਾਨ ਕਰਕੇ ਜਦੋਂ ਇਲੈਕਸ਼ਨ ਆ ਰਹੀ ਸੀ ਉਹ ਆਪਣਾ ਯੂਪੀ ਚ ਔਰ punjab ਚ, ਉਦੋਂ ਤੁਸੀਂ ਵਾਪਸ ਲਿਆ। ਤੁਸੀਂ ਤਾਂ ਇਲੈਕਸ਼ਨ ਨੂੰ ਦੇਖ ਕੇ ਵਾਪਸ ਲਿਆ ਸੀ, ਕੋਈ ਸ਼ਰਾਫਤ ਨਾਲ ਥੋੜੀ ਵਾਪਸ ਲਿਆ ਸੀ।
आम आदमी पार्टी कह रही है कि वो ये जो लैंड पूलिंग पॉलिसी थी, दरअसल ये ऑर्गेनाइज करने के लिए, स्मार्ट शहर बनाने के लिए, लोगों के भलाई के लिए, डेवलपमेंट के लिए कर रहे थे। आप लोगों ने, यानी कांग्रेस पार्टी और बीजेपी ने किसानों को गुमराह किया, punjab के नौजवान लोगों को गुमराह किया आप लोगों ने।
ਤਾਂ ਬਈ ਇਸ ਪਾਵਰ 'ਚ ਇਹ ਆ, ਗੁੰਮਰਾਹ ਦੂਸਰੇ ਲੋਕਾਂ ਤੇ, ਮਤਲਬ ਗੁੰਮਰਾਹ ਕਿਵੇਂ? ਮਤਲਬ ਕਿਸਾਨ ਆਪਣੀ ਜ਼ਮੀਨ ਦੀ ਰੱਖਿਆ ਕਰ ਰਿਹਾ, ਉਹ ਉਹਦੀ ਸਿਕਿਉਰਿਟੀ ਉਹ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਉਹਨੂੰ ਇਹ ਗੁੰਮਰਾਹ ਕਹਿ ਰਹੇ ਆ। ਲੋਕਾਂ ਦੀ ਰੋਜ਼ੀ ਰੋਟੀ ਇਹ ਖਾਣ ਦੀ ਕੋਸ਼ਿਸ਼ ਕਰ ਰਹੇ ਸੀ ਕੋਲੋਨਾਈਜ਼ਰਸ ਦੇ ਨਾਲ ਪਾਰਟਨਰਸ਼ਿਪ ਕਰਕੇ। ਇਹ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੈਗੇ ਆ? ਤੇ ਫਿਰ ਕਰਨ, ਫਿਰ ਪਾਲਿਸੀ ਵਾਪਸ ਕਿਉਂ ਲੈ ਰਹੇ ਆ? ਅਗਰ ਇਹਨਾਂ ਦੇ ਮਨ 'ਚ ਅਜੇ ਵੀ ਹੈ ਤੇ ਪਾਲਿਸੀ ਕੰਟੀਨਿਊ ਕਰਨ ਫਿਰ। ਹੁਣ ਤੇ ਦੇਖੋ punjab 'ਚ ਕੀ ਨਜ਼ਾਰਾ ਆਉਂਦਾ।
2027 के चुनाव में बड़ा मुद्दा रहेगा इस तरह से जो आप कह रहे कॉलोनाइजर के को फायदा पहुंचाने के लिए या पैसे बनाने के लिए आम आदमी पार्टी ने अगर इसको लेके आए इस पॉलिसी?
ਅਸੀਂ ਤਾਂ ਕਹਿੰਦੇ ਆ ਕਿਉਂਕਿ ਪੰਜਾਬ ਸਰਕਾਰ ਦਾ ਤਾਂ ਆਪਣਾ ਡੇਲੀ ਦਾ ਖਰਚਾ ਲੋਨ ਤੇ ਹੈਗਾ। ਅਗਰ ਆਪਾਂ 65,000 ਏਕੜ ਨੂੰ ਦੇਖੀਏ, ਐਵਰੇਜ ਲਾਈਏ, 50 ਲੱਖ ਤੋਂ 1 ਕਰੋੜ ਰੁਪਏ ਡਿਵੈਲਪਮੈਂਟ ਹੀ ਲੱਗਦਾ ਤੇ 20, 25, 30 ਹਜ਼ਾਰ ਕਰੋੜ ਚਾਹੀਦਾ। ਇਹਨਾਂ ਕੋਲ ਪੈਸੇ ਹੈਗੇ ਆ? ਇਹ ਤਾਂ ਰੋਜ਼ ਲੋਨ ਲੈ ਕੇ ਤੇ ਇਹਨਾਂ ਦੀ ਸਰਕਾਰ ਚੱਲ ਰਹੀ ਹੈ ਤੇ ਕੀ ਗੱਲਾਂ ਕਰੀ ਜਾਂਦੇ? ਕਿਹੜਾ ਵਿਕਾਸ ਕਰਨਾ ਸੀ? ਇਹ ਤਾਂ ਬਿਲਕੁਲ ਲੋਕਾਂ ਨੂੰ ਲੈਂਡ ਹੈਂਡਓਵਰ ਕਰਨੀ ਸੀ ਔਰ ਜੋ ਕੁਝ ਵੀ ਉਹਦੇ 'ਚ ਹੁੰਦਾ ਸਾਰੀ ਦੁਨੀਆ ਨੂੰ ਪਤਾ ਹੈਗਾ। ਬਿਲਕੁਲ ਇਹਨਾਂ ਦਾ ਗਲਤ ਫੈਸਲਾ ਸੀ, ਲੈਂਡ ਐਕੁਜੀਸ਼ਨ ਐਕਟ ਦਾ ਵਿਰੋਧ ਸੀ, ਉਹਦੀ ਵਾਇਲੇਸ਼ਨ ਕਰ ਰਹੇ ਸੀ। ਇਸ ਕਰਕੇ ਕੋਰਟਸ ਵੀ ਇੰਟਰਫੀਅਰ ਕੀਤੇ ਔਰ ਲੋਕ ਵੀ ਇੰਟਰਫੀਅਰ ਕੀਤੇ।
धन्यवाद। तो साफ तौर से डॉक्टर साहब का कहना है कि यही वजह है कि पहले अदालत ने इस पे रोक लगाया और उसके बाद सरकार को मजबूर होकर भगवंत मान सरकार को इस पॉलिसी को वापस लेना पड़ा। कैमरामैन फिरोज के साथ अजय झा, dainiksavera, दिल्ली।